ਸਤਿ ਸ਼੍ਰੀ ਅਕਾਲ ਦੋਸਤੋ, ਆਹ ਜੋ ਤੁਸੀਂ ਸਕਰੀਨਸ਼ੋਟ ਦੇਖ ਰਹੇ ਹੋ, ਇਹ ਬੰਦਾ ਕੌਣ ਆ? ਇਹ ਅਮਰੀਕਾ ਦਾ ਬੰਦਾ, ਇਹ ਬੰਦਾ ਨਿਵੇਸ਼ਕ ਹੈ ਇੱਕ ਨਿਊਜ਼ ਦੀ। ਇਹ ਬੰਦਾ ਬਹੁਤ ਸਮੇਂ ਤੋਂ ਸੋਨੇ ਚਾਂਦੀ ਦੇ ਵਿੱਚ ਸੋਨੇ ਚਾਂਦੀ ਦੀ ਨਿਊਜ਼ ਆਪਣੇ ਕੋਲ ਰੱਖਦਾ, ਨਿਊਜ਼ ਦਿੰਦਾ ਵੀ ਹੈ, ਯੂਟਿਊਬਰ ਵੀ ਇਹ ਬੰਦਾ ਬਹੁਤ ਵਧੀਆ। ਮੈਂ ਪਹਿਲਾਂ ਵੀਡੀਓ ਦੇਖਿਆ, ਜਿੱਦਾਂ ਇਹ ਕਹਿੰਦਾ ਵੀ ਸੱਚ ਹੁੰਦਾ। ਇਹਨੇ ਸੌ ਡਾਲਰ ਨੂੰ ਕਿਹਾ ਸੀ ਅਤੇ ਚਾਂਦੀ ਸੌ ਡਾਲਰ 'ਤੇ ਪਹੁੰਚਣ ਵਾਲੀ ਆ, ਠੀਕ ਆ। ਹੁਣ ਇਹ ਬੰਦੇ ਕੋਲੇ ਤੱਤ ਇਹੋ ਜਿਹੇ ਆ ਵੀ ਇਹ ਬੰਦਾ ਦੱਸ ਰਿਹਾ ਵੀ ਚਾਂਦੀ ਆਉਣ ਵਾਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਵਿੱਚ ਸੱਤ ਹਜ਼ਾਰ ਤੱਕ, ਜਿਵੇਂ ਸੋਨਾ ਹੁਣ ਇੱਕ ਕਰੋੜ ਅਠਾਈ ਲੱਖ ਨੂੰ ਆ, ਪੰਤਾਲੀ ਸੌ ਡਾਲਰ 'ਤੇ ਆ, ਅਤੇ ਚਾਂਦੀ ਵੀ ਸੋਨੇ ਤੋਂ ਤਾਂਹ ਲੰਘ ਸਕਦੀ ਆ, ਠੀਕ ਆ। ਇਹ ਕਹਿ ਰਿਹਾ ਵੀ ਚਾਂਦੀ ਸੱਤ ਹਜ਼ਾਰ ਡਾਲਰ ਪ੍ਰਤੀ ਔਂਸ ਤੱਕ ਹੋ ਸਕਦੀ ਹੈ, ਕੀ ਪਹੁੰਚ ਸਕਦੀ ਹੈ। ਉਹਦੇ ਵੀਡੀਓ ਬਣਾਈ, ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ, ਠੀਕ ਆ, YouTube 'ਤੇ। ਇਹਦਾ ਨਾਮ Peter Schiff ਆ, ਠੀਕ ਆ। ਕੀ ਚਾਂਦੀ ਸੱਤ ਹਜ਼ਾਰ ਡਾਲਰ ਪ੍ਰਤੀ ਔਂਸ ਤੱਕ ਕਿਉਂ ਪਹੁੰਚ ਸਕਦੀ ਹੈ? ਉਹ ਕਹਿੰਦਾ ਕਿਉਂ ਪਹੁੰਚ ਸਕਦੀ, ਉਹਦੇ ਕੋਲ ਰੀਜਨ ਉਹਨੇ ਦੱਸੇ। ਉਹਨੇ ਮੇਨ ਰੀਜਨ ਪਤਾ ਕੀ ਦੱਸਿਆ? ਉਹ ਬੰਦਾ ਕਹਿ ਰਿਹਾ ਵੀ ਚਾਂਦੀ ਜਿਹੜੀ ਅਮਰੀਕਾ ਉਹ ਡਾਲਰ ਛਪਾਈ ਜਾ ਰਹੀ ਹੈ, ਜਿਵੇਂ ਡਾਲਰ ਛਪਿਆ ਜਾਂਦਾ ਤਾਂ ਪੈਸੇ ਦੀ ਵੈਲਿਊ ਡਾਲਰ ਦੀ ਘਟਦੀ ਆ ਅਤੇ ਚਾਂਦੀ ਅਤੇ ਸੋਨਾ ਤਾਂ ਜਾਂਦੇ ਆ। ਉੱਤੋਂ ਕੀ ਆ, ਜਿਹੜਾ ਗੋਲਡ ਸਿਲਵਰ ਰੇਸ਼ੋ ਆ ਉਹ ਬਹੁਤ ਘੱਟ ਹੈ ਇਸ ਟਾਈਮ। ਉਹ ਦੱਸ ਰਿਹਾ ਵੀ ਚਾਂਦੀ ਦੋ ਸੌ ਤਿੰਨ ਸੌ ਡਾਲਰ ਤੱਕ, ਤੁਸੀਂ ਆਪ ਹੀ ਸੁਣਿਆ ਪਹਿਲਾਂ ਵੀ ਮੈਂ ਵੀਡੀਓ ਪਾਈਆਂ ਹੋਈਆਂ ਕਿ ਕਿਯੋਸਾਕੀ ਵੀ ਕਹਿ ਰਹੇ ਦੋ ਸੌ ਤਿੰਨ ਸੌ ਡਾਲਰ ਤਾਂ ਆਮ ਜਾਣੀ ਆ, ਕੋਈ ਪੰਜ ਸੌ ਡਾਲਰ ਤੱਕ ਵੀ ਕਹਿ ਰਿਹਾ ਵਾ, ਠੀਕ ਆ। ਪਰ ਇਹ ਬੰਦਾ ਕੀ ਕਹਿ ਰਿਹਾ, ਸੱਤ ਹਜ਼ਾਰ ਡਾਲਰ ਤੱਕ ਚਾਂਦੀ ਜਾ ਸਕਦੀ ਆ, ਠੀਕ ਆ। ਉਹਦਾ ਮੇਨ ਰੀਜ਼ਨ ਉਹੀ ਹੈ ਵੀ ਅਮਰੀਕਾ ਬਾਰ-ਬਾਰ ਡਾਲਰ ਛਪਾਈ ਜਾ ਰਿਹਾ, ਉਹਦੇ ਨਾਲ ਡਾਲਰ ਦੀ ਵੈਲਿਊ ਘਟਦੀ ਆ, ਪੈਸਾ ਜ਼ੀਰੋ ਹੋ ਰਿਹਾ ਉਹ ਕਹਿੰਦਾ, ਠੀਕ ਆ। ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਵਾ, ਠੀਕ ਆ। ਇਹ ਗੱਲਾਂ ਨਿਊਜ਼ ਨਹੀਂ ਦੱਸ ਰਹੇ ਕਹਿੰਦਾ ਵੱਡੇ ਵੱਡੇ, ਠੀਕ ਆ। ਉੱਤੋਂ ਇਹਦੀ ਡਿਮਾਂਡ ਬਹੁਤ ਜ਼ਿਆਦਾ ਵਾ, ਸਪਲਾਈ ਬਹੁਤ ਘੱਟ। ਆਉਣ ਵਾਲੇ ਦਸਾਂ ਪੰਦਰਾਂ ਵੀਹਾਂ ਸਾਲਾਂ ਦੇ ਵਿੱਚ ਸੋਨੇ ਦੇ ਬਰਾਬਰ ਜਾ ਸਕਦੀ ਚਾਂਦੀ, ਸੋਨੇ ਦੇ ਬਰਾਬਰ। ਸੋਨਾ ਪੰਜ ਹਜ਼ਾਰ ਡਾਲਰ 'ਤੇ ਪਹੁੰਚਣ ਵਾਲਾ ਅਤੇ ਇਹ ਸੱਤ ਹਜ਼ਾਰ ਸੋਨੇ ਤੋਂ ਵੀ ਤਾਂਹ ਦੱਸ ਰਿਹਾ ਇਹ ਬੰਦਾ ਵੀ ਕਰੋੜਾਂ ਦੀ ਚਾਂਦੀ ਹੋ ਜਾਣੀ ਹੈ, ਬੰਦਾ ਕਹਿ ਰਿਹਾ, ਠੀਕ ਆ। ਬਾਕੀ ਤੁਸੀਂ ਇਹਦੀ ਵੀਡੀਓ YouTube 'ਤੇ ਜਾ ਕੇ ਦੇਖ ਸਕਦੇ ਹੋ, Peter Schiff ਆ ਬੰਦੇ ਦਾ ਨਾਂ ਇਹਦਾ, ਠੀਕ ਆ। ਇਹਦੀ YouTube 'ਤੇ ਬਹੁਤ ਵੀਡੀਓ ਆ, ਠੀਕ ਆ। ਇਹਦਾ ਮੇਨ ਮੋਟਿਵ ਇਹੀ ਆ ਵੀ ਚਾਂਦੀ ਬਹੁਤ ਜ਼ਿਆਦਾ ਵੱਧ ਸਕਦੀ ਆ, ਠੀਕ ਆ। ਇਹ ਤੁਹਾਨੂੰ ਵੀ ਪਤਾ ਗੋਲਡ ਅੱਜ ਤੋਂ ਵੀਹ ਸਾਲ ਪਹਿਲਾਂ ਕੀ ਰੇਟ ਸੀ ਗੋਲਡ ਦਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲਡ ਅਠਾਰਾਂ ਲੱਖ ਨੂੰ ਸੀ ਕਿ ਕਿੱਲੋ, ਹੁਣ ਕਿੰਨੇ ਨੂੰ ਆ? ਇੱਕ ਕਰੋੜ ਅਠਾਈ ਲੱਖ ਨੂੰ।
ਅਤੇ ਇਹ ਸੱਤ ਹਜ਼ਾਰ ਤੱਕ ਜਾ ਰਿਹਾ। ਜੇ ਕੋਈ ਅੱਜ ਬੰਦਾ ਇੱਛੁਕ ਹੈ ਚਾਂਦੀ ਦੇ ਵਿੱਚ ਨਿਵੇਸ਼ ਕਰਨ ਵਾਲਾ, ਤਾਂ ਚਾਂਦੀ ਦੇ ਈ ਟੀ ਐਫ ਵਿੱਚ ਕਰ ਸਕਦਾ, ਫਿਜ਼ੀਕਲ ਲੈ ਕੇ ਰੱਖ ਸਕਦਾ ਚਾਂਦੀ ਨੂੰ। ਪਰ ਇੰਨੀ ਗਰੰਟੀ ਆ ਵੀ ਚਾਂਦੀ ਦਸ ਪੰਦਰਾਂ ਲੱਖ ਤੱਕ ਤਾਂ ਜਾਊਗੀ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ। ਠੀਕ ਆ, ਇਹ ਤੁਹਾਨੂੰ ਵੀ ਪਤਾ ਲੱਗ ਰਿਹਾ, ਹਰੇਕ ਨੂੰ ਪਤਾ ਹੀ ਹੈ ਤਾਂ ਲੰਬੇ ਸਮੇਂ ਵਾਸਤੇ ਵਧਣ ਵਾਲੀਆਂ ਚੀਜ਼ਾਂ। ਠੀਕ ਆ, ਉੱਧਰੋਂ ਇੰਡੀਆ ਦਾ ਜਿਹੜਾ ਰੁਪਇਆ, ਇੰਡੀਆ ਨੂੰ ਕਿਉਂ ਫਾਇਦਾ ਹੋ ਰਿਹਾ ਇੰਡੀਆ ਦੇ ਲੋਕਾਂ ਨੂੰ? ਕਿਉਂਕਿ ਇੰਡੀਆ ਦਾ ਰੁਪਇਆ ਵੀ ਗਿਰ ਰਿਹਾ ਅਤੇ ਚਾਂਦੀ ਕੀ ਆ, ਡਾਲਰ ਤੋਂ ਵੀ ਤਾਂਹ ਜਾਂਦੀ ਹੈ, ਡਾਲਰ ਤੋਂ ਵੀ ਉੱਪਰ ਚੀਜ਼ ਆ। ਡਾਲਰ ਗਿਰਦਾ ਤਾਂ ਵੀ ਚਾਂਦੀ ਨੂੰ ਫਾਇਦਾ ਅਤੇ ਗੋਲਡ ਨੂੰ, ਜੇ ਰੁਪਇਆ ਗਿਰਦਾ ਤਾਂ ਵੀ ਚਾਂਦੀ ਨੂੰ ਫਾਇਦਾ। ਉਹਦੇ ਦੋਨਾਂ ਚੀਜ਼ਾਂ ਕਰਕੇ ਤਾਂਹ ਜਾ ਰਹੀ ਚਾਂਦੀ। ਠੀਕ ਆ, ਉੱਤੋਂ ਛਪਾਈ ਬਹੁਤ ਜਾ ਰਹੇ ਪੈਸਾ ਅਮਰੀਕਾ ਦੇ। ਠੀਕ ਆ, ਇੱਕ ਰੇਟ ਕੱਟ ਜਦੋਂ ਲੱਗਦਾ ਵਾ, ਉਹਦੇ ਨਾਲ ਚਾਂਦੀ, ਇੱਕ ਲੜਾਈ ਦਾ ਮਾਹੌਲ ਤੁਹਾਨੂੰ ਪਤਾ ਆਉਣ ਵਾਲੇ ਕੁਝ ਵੀ ਸਾਲਾਂ 'ਚ ਵਰਲਡ ਵਾਰ ਵੀ ਹੋ ਸਕਦੀ ਆ। ਉਹ ਵੀ ਇੱਕ ਚੀਜ਼ਾਂ ਜਿਹੜੀ ਵਾਰ ਆ, ਉਹ ਵੀ ਇਹ ਲੋਕ ਡਰ ਜਾਂਦੇ ਆ। ਡਰਨ ਤੋਂ ਬਾਅਦ ਲੋਕ ਕਹਿ ਰਹੇ ਬਈ ਪੈਸਾ ਬੈਂਕ 'ਚ ਰੱਖਣਾ ਸੇਫ ਨਹੀਂ। ਤੁਹਾਨੂੰ ਵੀ ਪਤਾ, ਬੰਦਾ ਸੋਚਦਾ ਯਾਰ ਪੈਸਾ ਸਾਡਾ ਖਤਮ ਨਾ ਹੋ ਜੇ, ਪੈਸਾ ਸਾਡਾ ਸਰਕਾਰ ਨਾ ਚੁਰਾ ਲਏ। ਉਹ ਚੀਜ਼ਾਂ ਸੋਚ ਕੇ ਬੰਦਾ ਸੋਚਦਾ ਨਹੀਂ, ਬੈਂਕ 'ਚੋਂ ਪੈਸਾ ਕੱਢੋ, ਗੋਲਡ ਸਿਲਵਰ ਦੇ ਵਿੱਚ ਨਿਵੇਸ਼ ਕਰੋ। ਹਰ ਕੋਈ ਬੰਦਾ ਸੋ ਸੋਚਦਾ ਇਹ ਚੀਜ਼ਾਂ ਅਤੇ ਸੱਚ ਵੀ ਆ। ਠੀਕ ਆ, ਇਨਵੈਸਟ ਕਰਨ ਤੋਂ ਪਹਿਲਾਂ ਆਪਣੀ ਰਿਸਰਚ ਜ਼ਰੂਰ ਕਰਿਆ ਕਰੋ, ਉਸ ਤੋਂ ਬਾਅਦ ਹੀ ਇਨਵੈਸਟ ਕਰੋ। Thank you. ਸਾਡਾ ਵੀਡੀਓ ਬਣਾਉਣ ਦਾ ਮਕਸਦ ਆ ਤੁਹਾਡੇ ਤੱਕ ਨੌਲੇਜ ਪਹੁੰਚੇ, ਇੱਕ ਪੰਜਾਬ ਦਾ ਹਰ ਇੱਕ ਬੰਦੇ ਨੂੰ ਨੌਲੇਜ ਪਹੁੰਚੇ ਇਨਵੈਸਟ ਕਿੱਥੇ ਕਰਨਾ ਉਹਨੇ। ਠੀਕ ਆ, ਜ਼ਮੀਨ ਵੀ ਲਓ, ਹਰ ਚੀਜ਼ 'ਚ ਇਨਵੈਸਟ ਕਰੋ, ਪਰ ਇੱਧਰ ਵੀ ਧਿਆਨ ਦਿਓ। Thank you.